ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ village life ਚੈਨਲ ਦੇ ਉੱਪਰ। ਤੇ ਅੱਜ ਆਪਾਂ ਬਣਾਉਣੀਆਂ ਜੀ ਸੇਵੀਆਂ, ਘਰ ਦੀਆਂ ਵੱਟੀਆਂ ਹੋਈਆਂ ਸੇਵੀਆਂ। ਪਰ ਲਈਆਂ ਤਾਂ ਇਹ ਵੀ ਮੁੱਲ ਆ, ਕਿਉਂਕਿ ਘਰੇ ਮਸ਼ੀਨ ਦੇ ਉੱਪਰ ਥੋੜ੍ਹੀਆਂ ਜਿਹੀਆਂ ਅਲੱਗ ਤੋਂ ਵੱਟੀਆਂ ਜਾਂਦੀਆਂ। ਤੇ ਬਸ ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਹੀ ਐਡ ਕਰਨੀਆਂ, ਚੀਨੀ ਪਾਣੀ ਆ ਤੇ ਦੇਸੀ ਘਿਓ ਆ ਤੇ ਸੇਵੀਆਂ, ਤੇ ਪਾਣੀ ਤਾਂ ਤੁਹਾਨੂੰ ਪਤਾ ਪੈਣਾ ਹੀ ਆ, ਹੈ ਨਾ। ਤੇ ਦੁੱਧ ਵਾਲੀਆਂ ਨਹੀਂ ਬਣਾਉਣੀਆਂ ਅੱਜ, ਆਪਾਂ ਪਾਣੀ ਵਾਲੀਆਂ ਬਣਾਵਾਂਗੇ। ਤੇ ਜੇ ਆਪਾਂ ਚਾਹੀਏ ਤਾਂ ਦੁੱਧ ਵੀ ਪਾ ਸਕਦੇ ਹਾਂ, ਪਰ ਇਹ ਪਾਣੀ ਵਾਲੀਆਂ ਬੈਸਟ ਲੱਗਦੀਆਂ ਹੈਗੀਆਂ ਦੁਪਹਿਰ ਦੇ ਟਾਈਮ ਬਣੀਆਂ ਹੋਣ, ਜਿਵੇਂ ਹੁਣ ਸਾਉਣ ਦਾ ਮਹੀਨਾ। ਤੇ ਪਾਣੀ ਦੇ ਵਿੱਚ ਪਾ ਦਾਂਗੇ ਆਪਾਂ ਖੰਡ, ਤੇ ਖੰਡ ਨੂੰ ਪੂਰਾ ਉਬਾਲ ਲਾਂਗੇ, ਯਾਨੀ ਕਿ ਪੂਰੀ ਤਰ੍ਹਾਂ ਇਹਦੇ ਵਿੱਚ ਘੁਲ ਜਾਵੇ। ਚਾਸ਼ਨੀ ਨਹੀਂ ਬਣਾਉਣੀ ਹੈਗੀ, ਬਸ ਪਾਣੀ ਦੇ ਵਿੱਚ ਖੰਡ ਘੁਲਣੀ ਜ਼ਰੂਰੀ ਆ, ਕਿਉਂਕਿ ਜਦੋਂ ਫਿਰ ਆਪਾਂ ਇਹਦੇ ਵਿੱਚ ਸੇਵੀਆਂ ਦੇ ਵਿੱਚ ਪਾਣੀ ਐਡ ਕਰਾਂਗੇ ਤਾਂ ਫਿਰ ਆਪਾਂ ਨੂੰ ਅਲੱਗ ਤੋਂ ਖੰਡ ਨਹੀਂ ਪਾਉਣੀ ਪਊਗੀ। ਜੇ ਆਪਾਂ ਅਲੱਗ ਤੋਂ ਪਾਉਣੀ ਆ ਨਾ, ਤੇ ਉਹ ਫਿਰ ਕਿਤੇ ਜ਼ਿਆਦਾ ਹੋ ਜਾਂਦੀ ਹੈ, ਕਿਤੇ ਘੱਟ ਰਹਿ ਜਾਂਦੀ ਆ। ਤੇ ਜਿਹੜੀ ਪਾਣੀ ਦੇ ਵਿੱਚ ਪਾ ਕੇ ਪਾਵਾਂਗੇ, ਫਿਰ ਸਾਰੀ ਇੱਕੋ ਜਿਹਾ ਸੇਮ ਉਹਦਾ ਟੇਸਟ ਹੋ ਜਾਣਾ, ਬਣ ਜਾਂਦਾ ਹੈਗਾ। ਤੇ ਜਿਹੜੀਆਂ ਸੇਵੀਆਂ, ਇਹਨਾਂ ਨੂੰ ਆਪਾਂ ਹੁਣ ਥੋੜ੍ਹਾ ਜਿਹਾ ਪਹਿਲਾਂ ਭੁੰਨਾਂਗੇ, ਕਿਉਂਕਿ ਬਿਲਕੁਲ ਕੱਚੀਆਂ ਨੇ ਆਟੇ ਦੀਆਂ। ਤੇ ਵੈਸੇ ਤਾਂ ਅੱਗੇ ਤਾਂ ਅਸੀਂ ਘਰ ਹੀ ਵੱਟਦੇ ਹੁੰਦੇ ਹਾਂ, ਪਰ ਇਸ ਵਾਰ ਹਜੇ ਤੱਕ ਵੱਟੀਆਂ ਹੀ ਨਹੀਂ ਹੈਗੀਆਂ, ਤੇ ਤਾਂ ਕਰਕੇ ਮੁੱਲ ਹੀ ਲੈ ਲਈਆਂ ਸੀ ਇੱਥੇ ਹੁਣ, ਕਿਉਂਕਿ ਹੁਣ ਘਰਾਂ ਦੇ ਵਿੱਚ ਇਹ ਆ ਜਾਂਦੇ ਨੇ ਆਪ ਹੀ ਵੇਚਣ ਵਾਲੇ, ਤਾਂ ਕੋਈ ਇੰਨਾ ਮੁਸ਼ਕਲ ਨਹੀਂ ਹੁੰਦਾ ਜ਼ਿਆਦਾ। ਤੇ ਬਸ ਮੇਨ ਕੀ ਹੁੰਦਾ ਕਿ ਇਹਨੂੰ ਇਹਨਾਂ ਨੂੰ ਭੁੰਨਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਇਹਦੇ ਵਿੱਚੋਂ ਇੱਕ ਕੱਚਾਪਣ ਜਿਹਾ ਆਉਂਦਾ ਰਹਿੰਦਾ ਹੈਗਾ। ਤੇ ਜੇ ਦੁੱਧ ਦੇ ਵਿੱਚ ਬਣਾਉਣੀਆਂ ਹੋਣ ਤਾਂ ਫਿਰ ਇਸ ਤਰ੍ਹਾਂ ਵੀ ਬਣ ਜਾਂਦੀਆਂ, ਕਿਉਂਕਿ ਦੁੱਧ ਨੂੰ ਆਪਾਂ ਕਾਫੀ ਉਬਾਲ ਸਕਦੇ ਹਾਂ। ਤੇ ਪਰ ਜੇ ਇਸ ਤਰ੍ਹਾਂ ਬਣਾਉਣੀਆਂ ਹੋਣ ਇਕੱਲੇ ਪਾਣੀ ਦੇ ਵਿੱਚ, ਤਾਂ ਇਹਨਾਂ ਨੂੰ ਪਹਿਲਾਂ ਬਹੁਤ ਚੰਗੀ ਤਰ੍ਹਾਂ ਭੁੰਨ ਲੈਣਾ ਚਾਹੀਦਾ। ਤੇ ਇਹ ਹੁਣ ਸੂਤ ਵੀ ਨਹੀਂ ਆਉਂਦੀਆਂ ਕਿਸੇ ਚੀਜ਼ ਨਾਲ, ਨਾ ਕੜਛੀ ਨਾਲ, ਨਾ ਖੁਰਚਣੇ ਨਾਲ। ਤੇ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹੱਥਾਂ ਦੇ ਨਾਲ ਹੋਰ ਨਾਲ ਤਾਂ ਭੋਰ ਦਿੰਦੇ ਹਾਂ, ਥੋੜ੍ਹੀਆਂ ਬਰੀਕ ਹੋ ਜਾਣਗੀਆਂ। ਤੇ ਕੋਈ ਜ਼ਿਆਦਾ ਸੇਕ ਨਹੀਂ ਹੈਗਾ ਇਹਦੇ ਵਿੱਚ, ਤੇ ਬਾਕੀ ਇੰਨੇ ਕੁ ਸੇਕ ਦੇ ਆਪਣੇ ਹੱਥਾਂ ਨੂੰ ਆਦਤ ਹੀ ਹੁੰਦੀ ਹੈ, ਕੋਈ ਜ਼ਿਆਦਾ ਨਹੀਂ ਲੱਗਦਾ। ਇਹ ਸਾਡੇ ਬਜ਼ੁਰਗਾਂ ਦੀ ਪੁਰਾਣੀ ਖੁਰਾਕ ਆ, ਕਿਉਂਕਿ ਪਹਿਲਾਂ ਲੋਕ ਇਹੀ ਚੀਜ਼ਾਂ ਖਾਂਦੇ ਹੁੰਦੇ ਸੀ ਤਾਂ ਵਧੀਆ ਹੈਲਥੀ ਰਹਿੰਦੇ ਸੀ। ਤੇ ਹੁਣ ਕੀ ਹੁੰਦਾ ਕਿ ਅੱਜ ਕੱਲ੍ਹ ਦੇ ਬੱਚੇ ਚੀਜ਼ਾਂ ਬਿਲਕੁਲ ਪਸੰਦ ਨਹੀਂ ਕਰਦੇ। ਮੇਰੇ ਖੁਦ ਦੇ ਬੱਚੇ ਵੀ ਨਹੀਂ ਖਾਂਦੇ ਇਹ, ਕਿਉਂਕਿ ਮਿੱਠੀ ਚੀਜ਼ ਨੂੰ ਜ਼ਿਆਦਾ ਲਾਈਕ ਨਹੀਂ ਕਰਦੇ ਹੈਗੇ, ਨਮਕੀਨ ਹੀ ਚਾਹੀਦਾ ਇਹਨਾਂ ਨੂੰ। ਤੇ ਕਿਉਂ ਇਹ ਫਿਰ ਨਿੱਕਾ ਥੋੜ੍ਹਾ ਜਿਹਾ ਦੁੱਧ ਵਾਲੀਆਂ ਖਾ ਲੈਂਦਾ ਹੈਗਾ, ਤੇ ਮਨਜੋਤ ਤਾਂ ਇਹਨੂੰ ਬਿਲਕੁਲ ਮੂੰਹ ਵੀ ਨਹੀਂ ਲਾਊਗਾ, ਮੈਨੂੰ ਪਤਾ। ਤੇ ਚੱਲ ਫਿਰ ਫਿਰ ਵੀ ਆਪਣੀ ਤਾਂ ਫੇਵਰੇਟ ਚੀਜ਼ ਆ, ਕਦੇ ਕਦੇ ਆਪਾਂ ਆਪਣੇ ਵਾਸਤੇ ਬਣਾ ਸਕਦੇ ਹਾਂ, ਹੈ ਨਾ। ਅੱਜ ਜਦੋਂ ਮੈਂ ਸੇਵੀਆਂ ਬਣਾਉਣ ਲੱਗੀ ਤਾਂ ਮੈਨੂੰ ਮੇਰੇ ਡੈਡੀ ਬੜੇ ਯਾਦ ਆਏ, ਕਿਉਂਕਿ ਮੇਰੇ ਡੈਡੀ ਦੀ ਬਹੁਤ ਚੰਗੀ ਫੇਵਰੇਟ ਚੀਜ਼ ਸੀ ਇਹ, ਮਨਜੋਤ ਦੇ ਦਾਦਾ ਜੀ ਦੀ। ਤੇ ਸਾਡੇ ਡੈਡੀ ਨੂੰ ਬੜਾ ਚਾਅ ਹੁੰਦਾ ਸੀ ਇਹੋ ਜਿਹੀਆਂ ਚੀਜ਼ ਖਾਣ ਦੇ ਲਈ, ਬਣਾਉਣ ਦੇ ਲਈ, ਤਾਂ ਤਕਰੀਬਨ ਕੁਛ ਨਾ ਕੁਛ ਇਹੋ ਜਿਹਾ ਬਣਦਾ ਹੀ ਰਹਿੰਦਾ ਹੁੰਦਾ ਸੀ। ਤੇ ਜਦੋਂ ਵੀ ਅੱਜ ਮੈਂ ਇਹ ਸੇਵੀਆਂ ਬਣਾਉਣ ਲੱਗੀ ਤਾਂ ਮੈਨੂੰ ਮੇਰੇ ਡੈਡੀ ਬਹੁਤ ਯਾਦ ਆਏ, ਕਿਉਂਕਿ ਬਹੁਤ ਪਿਆਰੇ ਡੈਡੀ ਸੀ ਸਾਡੇ, ਇੰਨਾ ਜ਼ਿਆਦਾ ਇੰਨਾ ਜ਼ਿਆਦਾ ਰੱਬ ਦਾ ਰੂਪ ਸੀ ਉਹ ਇੱਕ ਤਰ੍ਹਾਂ ਦੇ। ਜੇ ਕਿਸੇ ਇਨਸਾਨ ਨੇ ਸੱਚੀ ਰੱਬ ਦੇਖਣਾ ਹੋਵੇ ਤਾਂ ਸਾਡਾ ਡੈਡੀ ਸੇਮ ਸੇਮ ਸਾਡੇ ਡੈਡੀ ਉਹ ਚੀਜ਼ ਸੀ। ਕਦੀ ਕਿਸੇ ਨਾਲ ਬੋਲੇ ਨਹੀਂ ਵੱਧ ਘੱਟ, ਕਦੇ ਕੋਈ ਲੜਾਈ ਝਗੜਾ ਬਿਲਕੁਲ ਨਹੀਂ।
ਅਤੇ ਸੱਚੀ ਅੱਜ ਮੈਨੂੰ ਬਹੁਤ ਮੇਰੇ ਡੈਡੀ ਮਿਸ ਕੀਤਾ, ਮੈਂ ਉਹਨਾਂ ਨੂੰ ਬਹੁਤ ਪਿਆਰੇ ਸੀਗੇ। ਅਤੇ ਹੁਣ ਇਹ ਭੁੱਜ ਗਈਆਂ ਅਤੇ ਬਸ ਆਪਾਂ ਪਾਣੀ ਜਿਹੜਾ ਸੀਗਾ ਆਪਾਂ ਇਹਦੇ ਵਿੱਚ ਪਾ ਦਾਂਗੇ ਇਹ। ਅਤੇ ਇਹਨੂੰ ਹੁਣ ਚੰਗੀ ਤਰ੍ਹਾਂ ਇਹਦੇ ਵਿੱਚ ਰਿੱਝਣ ਦੇਵਾਂਗੇ, ਕਿਉਂਕਿ ਹੁਣ ਇਹਦੇ ਵਿੱਚ ਚੀਨੀ ਪੈ ਗਈ ਅਤੇ ਪਾਣੀ ਪੈ ਗਿਆ। ਹਜੇ ਆਪਾਂ ਇਹਦੇ ਵਿੱਚ ਘਿਓ ਨਹੀਂ ਪਾਵਾਂਗੇ, ਘਿਓ ਪਾਵਾਂਗੇ ਆਪਾਂ ਇਹਦੇ ਵਿੱਚ ਲਾਸਟ 'ਤੇ, ਜਦੋਂ ਥੋੜ੍ਹਾ ਜਿਹਾ ਹੋਰ ਇਹ ਪਾਣੀ ਨੂੰ ਸੋਖ ਲੈਣਗੇ ਅਤੇ ਉਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਘਿਓ ਪਾ ਦਾਂਗੇ। ਇਹ ਜਿਹੜੀਆਂ ਖੁਰਾਕਾਂ ਹੁੰਦੀਆਂ, ਇਹਨਾਂ ਵਿੱਚ ਕੁਛ ਬਹੁਤ ਜ਼ਿਆਦਾ ਵੀ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਅਤੇ ਬਹੁਤ ਵਧੀਆ ਤੰਦਰੁਸਤੀ ਦੀਆਂ ਪ੍ਰਤੀਕ ਹੁੰਦੀਆਂ, ਵਧੀਆ ਚੀਜ਼ ਹੁੰਦੀ ਆ ਅਤੇ ਸਰੀਰ ਦੇ ਲਈ ਵੀ ਬਹੁਤ ਚੰਗੀਆਂ ਹੁੰਦੀਆਂ। ਨਾਲੇ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਮਿਹਨਤ ਨਹੀਂ ਹੁੰਦੀ, ਬਸ ਅਸੀਂ ਐਵੇਂ ਛੱਡ ਚੁੱਕੇ ਹਾਂ ਸਾਰਾ ਕੁਛ ਅਤੇ ਬਰਗਰ ਪੀਜ਼ਿਆਂ ਨਾਲੋਂ ਤਾਂ ਇਹ ਬਹੁਤ ਚੰਗੀਆਂ ਚੀਜ਼ਾਂ ਨੇ ਅਤੇ ਕਿਉਂਕਿ ਜੇ ਮਿਲਦੀਆਂ ਹੋਣ ਤਾਂ ਖਾ ਲੈਣੀਆਂ ਚਾਹੀਦੀਆਂ ਹਨ, ਜਿੰਨਾ ਚਿਰ ਮਿਲਦੀ ਹੈ ਨਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਦੇਸੀ ਘਿਓ ਅਤੇ ਕਿਉਂਕਿ ਹੁਣ ਅੱਧੇ ਤੋਂ ਵੱਧ ਤਕਰੀਬਨ ਇਹ ਬਣ ਚੁੱਕੀਆਂ ਨੇ ਅਤੇ ਦੇਸੀ ਘਿਓ ਪਾ ਕੇ ਅਤੇ ਬਸ ਹੁਣ ਆਪਾਂ ਇਹਨੂੰ ਕਰ ਦਾਂਗੇ ਥੋੜ੍ਹੇ ਟਾਈਮ ਲਈ ਬੰਦ, ਉੱਪਰੋਂ ਢੱਕ ਦਾਂਗੇ ਅਤੇ ਥੋੜ੍ਹੇ ਥੋੜ੍ਹੇ ਮੱਠੇ ਜਿਹੇ ਸੇਕ ਦੇ ਉੱਪਰ ਇਹਨਾਂ ਨੇ ਸਾਰਾ ਪਾਣੀ ਆਪਣੇ ਵਿੱਚ ਸੋਕ ਲੈਣਾ ਅਤੇ ਬਿਲਕੁਲ ਖਿੰਡੀਆਂ ਖਿੰਡੀਆਂ ਬਣ ਜਾਣੀਆਂ ਹੈਗੀਆਂ। ਅਤੇ ਬਸ ਇਹਦਾ ਮੇਨ ਕੋਈ ਜ਼ਿਆਦਾ ਔਖੀਆਂ ਵੀ ਨਹੀਂ ਹੈਗੀਆਂ ਅਤੇ ਦੁਪਹਿਰ ਦੇ ਟਾਈਮ 'ਤੇ ਆਪਾਂ ਥੋੜ੍ਹੀ ਬਹੁਤੀ ਭੁੱਖ ਦੇ ਵਿੱਚ ਇਹਨੂੰ ਖਾ ਸਕਦੇ ਹਾਂ। ਦੇਖੋ ਜੀ, ਹੁਣ ਬਸ ਪੂਰੀਆਂ ਤਕਰੀਬਨ ਬਣੀਆਂ ਹੀ ਹੋਈਆਂ ਨੇ, ਕੋਈ ਜ਼ਿਆਦਾ ਇਹਦੇ ਵਿੱਚ ਹੋਰ ਇਹਨਾਂ ਨੂੰ ਸੇਕਣ ਦੀ ਜ਼ਰੂਰਤ ਨਹੀਂ। ਅਤੇ ਇਹਨੂੰ ਹੁਣ ਆਪਾਂ ਬਸ ਥੋੜ੍ਹੇ ਟਾਈਮ ਲਈ ਉੱਪਰੋਂ ਦੇਵਾਂਗੇ ਢੱਕ ਚੰਗੀ ਤਰ੍ਹਾਂ ਕਿ ਇਹਦੀ ਭਾਫ ਆ ਜਿਹੜੀ ਉਹ ਬਾਹਰ ਨਾ ਨਿਕਲੇ, ਅੰਦਰ ਅੰਦਰ ਰਹਿ ਜੇ। ਅਤੇ ਇਹਦੀ ਭਾਫ ਅੰਦਰ ਅੰਦਰ ਰਹਿਣ ਦੇ ਨਾਲ ਇਹਨਾਂ ਨੇ ਕੀ ਹੋਣਾ ਕਿ ਆਪਣੀ ਸੇਕ ਦੇ ਨਾਲ ਹੀ ਜਿਹੜਾ ਮਾੜਾ ਮੋਟਾ ਕੁਛ ਇਹਦੇ ਵਿੱਚ ਕਮੀ ਰਹਿੰਦੀ ਹੋਈ ਉਹ ਪੂਰੀ ਹੋ ਜਾਣੀ ਹੈਗੀ ਆ। ਅਤੇ ਗੈਸ ਬੰਦ ਕਰ ਦਿੰਦੇ ਆ ਕਿਉਂਕਿ ਹੁਣ ਤਕਰੀਬਨ ਪੂਰੀਆਂ ਬਣ ਚੁੱਕੀਆਂ। ਅਤੇ ਆ ਦੇਖੋ, ਉਹਨਾਂ ਨੇ ਸਾਰਾ ਹੁਣ ਪਾਣੀ ਵੀ ਆਪਣੇ ਵਿੱਚ ਜਿੰਨਾ ਉਹਨਾਂ ਨੂੰ ਚਾਹੀਦਾ ਸੀ ਲੈ ਲਿਆ ਹੈਗਾ ਅਤੇ ਬਿਲਕੁਲ ਵਧੀਆ ਤਰੀਕੇ ਨਾਲ ਖਿੰਡੀਆਂ ਖਿੰਡੀਆਂ ਬਣੀਆਂ। ਅਤੇ ਇਹਦੇ ਵਿੱਚ ਤੁਸੀਂ ਜੇ ਚਾਹੋ ਤਾਂ ਉੱਪਰ ਦੀ ਹੋਰ ਘਿਓ ਖਾਣ ਲੱਗੇ ਪਾ ਸਕਦੇ ਹੋ, ਪਾ ਕੇ ਅਲੱਗ ਤੋਂ। ਜੇ ਦੁੱਧ ਪਾਉਣਾ ਹੋਵੇ ਤਾਂ ਉਬਾਲਾ ਦਿੱਤਾ ਹੋਇਆ ਦੁੱਧ ਪਾ ਕੇ ਥੋੜ੍ਹਾ ਜਿਹਾ ਬਸ ਇਹਨੂੰ ਗਰਮ ਕਰਕੇ ਅਤੇ ਇਹਨੇ ਬਹੁਤ ਵਧੀਆ ਬਣ ਜਾਣਾ। ਦੋ ਤਰ੍ਹਾਂ ਨਾਲ ਬਣ ਜਾਣਗੀਆਂ, ਵਧੀਆ ਕਰਕੇ ਤਿਆਰ ਹੋ ਜਾਣਗੀਆਂ। ਜਿਵੇਂ ਵੀ ਦਿਲ ਕਰੇ ਉਵੇਂ ਖਾ ਲੈਣੀਆਂ, ਭਾਵੇਂ ਦੁੱਧ ਪਾ ਕੇ, ਭਾਵੇਂ ਇਸ ਤਰ੍ਹਾਂ ਥੋੜ੍ਹਾ ਜਿਹਾ ਉੱਪਰ ਦੇਸੀ ਘਿਓ ਪਾ ਕੇ। ਪਰ ਦੇਸੀ ਘਿਓ ਅੱਜ ਕੱਲ੍ਹ ਬਹੁਤ ਘੱਟ ਲਾਈਕ ਕਰਦੇ ਸਾਰੇ। ਅਤੇ ਚਲੋ ਜੀ, ਧੰਨਵਾਦ ਜੀ, thank you.